ਇਸ ਤਾਂ ਮੇਰਾ ਦਾਦਾ ਅੰਮ੍ਰਿਤਸਰੋਂ ਆਇਆ, ਸੁਣੋ, ਤੇ ਮੇਰਾ ਦਾਦਾ ਕਹਿੰਦਾ ਜਦੋਂ ਇਹ ਭਾਜੜ ਪਈ ਨਾ, ਪਾਰਟੀਸ਼ਨ ਹੋਈ, ਤੇ ਮੈਨੂੰ ਸੁੰਦਰ ਸਿੰਘ ਛਾਪੇ ਵਾਲਾ ਉਹਨੇ ਪਨਾਹ ਦਿੱਤੀ, ਆਪਣੇ ਘਰ ਰੱਖਿਆ। ਜਦੋਂ ਅਮਨ ਹੋਇਆ, ਅੰਮ੍ਰਿਤਸਰ ਦੇ ਨਾਲ ਭਿੱਟੇਵੱਡ ਸਾਡਾ ਪਿੰਡ ਹੈ, ਉੱਥੋਂ ਅਮਨ ਹੋਇਆ ਤੇ ਅਸੀਂ ਪ- ਸਾਨੂੰ ਉਹ ਵਾਹਗੇ ਬਾਰਡਰ ਤੇ ਆਪ ਛੱਡਣ ਆਇਆ ਤੇ ਫਿਰ ਉਸ ਤੋਂ ਬਾਅਦ ਮਿਲਣ ਵੀ ਆਉਂਦਾ ਰਿਹਾ। ਤੇ ਕਿਸੇ ਦੀ ਨੇਕੀ ਮੈਨੂੰ ਯਾਦ ਤੇ ਮੈਂ ਇਸ ਮਿੰਬਰ ਤੇ ਸੁਣਾ ਦਿੱਤੀ। ਉਹ ਨੇਕੀ ਕਿਸੇ ਦੀ ਨਹੀਂ ਭੁਲਾਣੀ ਚਾਹੀਦੀ। ਐ ਸੁੱਚਾ ਸੌਦਾ ਪਤਾ ਨਾਂ ਕਿਉਂ ਪਿਆ ਸੀ? ਐ ਫਰੂਕਾਬਾਦ ਦੇ ਨਾਲ ਉਹਨੂੰ ਲੋਕੀ ਸੱਚਾ ਸੌਦਾ ਆਂਦੇ ਨੇ, ਸੁੱਚਾ ਸੌਦਾ ਉਹਦਾ ਨਾਂ ਹੈ ਅਸਲ। ਸੁੱਚਾ ਸੌਦਾ ਨਾਂ ਇਸ ਵਜ੍ਹਾ ਤੋਂ ਸੀ, ਬਾਬਾ ਗੁਰੂ ਨਾਨਕ ਉੱਥੋਂ ਚੱਲੇ ਨਨਕਾਣੇ ਤੇ ਸ- ਉੱਥੇ ਪਹੁੰਚੇ ਤੇ ਉੱਥੇ ਪੈਸੇ ਸੀ ਥੋੜੇ ਜਿਹੇ ਉਹਨਾਂ ਕੋਲ, ਤੇ ਕੋਈ ਫਕੀਰ ਸਾਧੂ ਬੈਠਾ ਜਿਹਦੇ ਕੋਲ ਕੁਝ ਵੀ ਨਹੀਂ ਸੀ। ਉਹਨੇ ਕਿਹਾ ਸੁਣਾ, ਉਹਨੇ ਕਿਹਾ ਜੀ ਖਾਣ ਪੀਣ ਲਈ ਕੁਛ ਨਹੀਂ, ਬਾਲਾਂ ਬੁਲਾਂ ਲਈ। ਆਂਦੇ ਨੇ ਆਹ ਸਾਰਾ ਕੁਛ ਤੂੰ ਲੈ ਜਾ, ਮੇਰਾ ਅੱਲਾ ਵਾਰਸ ਹੈ, ਆ ਮੈਂ ਸੱਚਾ ਸੌਦਾ ਕੀਤਾ ਹੈ। ਉਹਦਾ ਨਾਂ ਹੀ ਸੁੱਚਾ ਸੌਦਾ ਪੈ ਗਿਆ। ਆਪਣਾ ਆਪ ਸਭ ਕੁਝ ਦੇ ਦਿੱਤਾ। ਤੇ ਆਏ ਸੁਣੋ, ਰਿਸ਼ਤੇਦਾਰਾਂ ਦੇ ਗਲਤ ਪਰਚੇ ਕਰਾਉਣ ਵਾਲਿਓ, ਗਲਤ ਨੰਬਰ ਤੇ ਨਾਮ ਦੇਣ ਵਾਲਿਓ, ਫਲਾਣੇ ਦਾ ਨਾਮ ਪਾ ਦਿਓ, ਫਲਾਣੇ ਦਾ ਪਾ ਦਿਓ, ਫਲਾਣੇ ਦਾ ਪਾ ਦਿਓ, ਕੀਤਾ ਕਿਸੇ ਨਹੀਂ ਹੁੰਦਾ ਹੈ, ਫਲਾਣੇ ਦੀ ਬੱਤ ਢਾਹ ਦਿਓ, ਫਲਾਣੇ ਦਾ ਇੰਜ ਕਰ ਲਓ। ਆ ਸਾਡੇ ਨਨਕਾਣੇ ਦੇ ਅੰਦਰ ਵੀ ਬਦਤਮੀਜ਼ ਕਈ ਉੱਠੇ ਸੀ। ਉਹ ਬੱਚੇ ਦਾ ਨਿਕਾਹ ਦਾ ਮਸਲਾ ਸੀ ਤੇ ਉਹਨਾਂ ਗੁਰਦੁਆਰੇ ਤੇ ਪੱਥਰ ਫੇਂਕੇ, ਡੁੱਬ ਕੇ ਮਰਨ ਦਾ ਮਕਾਮ। ਇਹ ਤੇਰੀ ਤਲੀਮ ਹੈ ਤੇਰੇ ਨਬੀ ਨੇ ਦਿੱਤੀ। ਜਬ ਪਿੱਛੇ ਆਏ, ਸਾਡੇ ਪੰਜਾਬੀ ਲੜਦੇ ਹੋਣ ਨਾ, ਜ਼ਰਾ ਮੈਂ ਬਾਂਹ ਦੇ ਤਰੀਕੇ ਨਾਲ ਦੱਸਦਾ, ਬਾਹਾਂ ਟੰਗ, ਓਏ ਇਹਨੂੰ ਜਾਨ ਨਾ ਦਈ। ਆ ਜਿਹੜੇ ਪਿਛਲੇ ਆਉਂਦੇ ਨੇ ਨਾ, ਇਹ ਪਿਛਲਿਆਂ ਨੇ ਬਜਾਏ ਠੰਡਾ ਕਰਨ ਦੇ ਉਹਨਾਂ ਤੇ ਅੱਗ ਪਾਉਂਦੇ ਨੇ, ਸਗੋਂ ਤੇਲ ਪਾਉਂਦੇ ਨੇ ਵੀ ਫੜ ਲਾ। ਆ ਦੋ ਚਾਰ ਸਾਡੀਆਂ ਬਰਾਦਰੀਆਂ ਬੜੀਆਂ ਉਤਰੀਆਂ ਨੇ, ਗੁੱਸਾ ਨਾ ਕਰੇ, ਜੱਟ, ਡੋਗਰ, ਬੋਲੋ ਡੋਗਰ, ਰਾਜਪੂਤ, ਰੰਗੜ, ਇਹ ਬੋਲੋ ਰਾਈ, ਇਹ ਚਾਰ ਬਰਾਦਰੀਆਂ ਖਾਣ ਪੀਣ ਨੂੰ ਵੱਖੋ ਵੱਖ, ਲੜਨ ਮਰਨ ਨੂੰ ਇਕੱਠੇ। ਉਂਝ ਨਹੀਂ ਬੋਲਦੇ ਹੋਣਗੇ, ਜਦੋਂ ਲੜਾਈ ਹੋ ਗਈ, ਉਹ ਤੈਨੂੰ ਨਹੀਂ ਪਤਾ ਅਸੀਂ ਜੱਟ ਆ, ਉਹ ਅਸੀਂ ਡੋਗਰ ਆ, ਉਹ ਅਸੀਂ ਭੱਟੀ ਏ, ਓਏ ਅਸੀਂ ਰੰਗੜ ਆ, ਓਏ ਅਸੀਂ ਰਾਈ ਏ, ਓਏ ਇਹ ਨਹੀਂ ਚੀਜ਼। ਕਿਹਾ ਸੀ ਨਾ ਵੀ ਉਹ ਕਰਤਾਰਪੁਰ ਜਿਹੜਾ ਬਾਰਡਰ ਖੋਲਿਆ, ਮੁਲਕੀ ਮਫਾਦ ਚ ਬਿਲਕੁਲ ਠੀਕ ਕੀਤਾ ਹੈ। ਉੱਥੇ ਜਨਾਬੇ ਆਲਾ ਉਹਨਾਂ ਨੂੰ ਅਗਰ ਰਾਹ ਖੋਲ ਕੇ ਦਿੱਤਾ ਬਿਲਕੁਲ। ਕਈ ਮੌਲਵੀ ਮੇਰੇ ਖਿਲਾਫ ਬੋਲੇ ਸੀ, ਐ ਇਹਨੇ ਕੋ ਕਿਹਾ, ਓਏ ਝੱਲੇ ਹੋਏ ਜੇ। ਨਬੀ ਪਾਕ ਨੇ ਮਦੀਨੇ 'ਚ ਯਹੂਦੀਆਂ ਨਾਲ ਮੁਆਹਦਾ ਕਰਕੇ ਤੇ ਗਿਰਜਿਆਂ ਦੀ ਹਿਫਾਜ਼ਤ ਕੀਤੀ। ਫਰਮਾਇਆ ਜਿਹੜਾ ਗਿਰਜੇ ਨੂੰ ਹੱਥ ਲਾਏ ਇੰਜ ਜਿਵੇਂ ਮੇਰੀ ਇੱਜ਼ਤ ਨੂੰ ਹੱਥ ਲਾਏ। ਮਗਰ ਆਜ ਸਾਡੇ ਮੁਸਲਮਾਨ ਦੇਖ ਲਓ, ਚੱਲਿਓ, ਨਬੀ ਪਾਕ ਨੇ ਇਹ ਫਰਮਾਇਆ ਕਿ ਕਿਸੇ ਦੇ ਝੂਠੇ ਖੁਦਾ ਨੂੰ ਉਹਦੇ ਸਾਹਮਣੇ ਝੂਠਾ ਨਹੀਂ ਕਹਿਣਾ, ਕਿਤੇ ਤੇਰੇ ਸੱਚੇ ਖੁਦਾ ਨੂੰ ਝੂਠਾ ਨਾ ਕਹਿ ਦੇਵੇ।
ਇਹ ਮੇਰੇ ਨਾਲ ਕਈ ਸਿੱਖ ਦੋਸਤ ਫੋਨ ਦੇ ਉੱਤੇ ਸਲਾਮ ਲੈਂਦੇ ਨੇ, ਉਹ ਕਹਿੰਦੇ ਨੇ ਅਸਲਾਮੁ ਅਲੈਕੁਮ। ਯਾਰ, ਕਿੱਡੇ ਵੱਡੇ ਜ਼ਿਹਨ ਦੇ ਤੇ ਖੁੱਲੇ ਮਾਈਂਡ ਦੇ ਮਾਲਕ ਨੇ ਕਿ ਸਾਡੇ ਨਬੀ ਦੇ ਦੱਸੇ ਹੋਏ ਤਰੀਕੇ ਦੇ ਮੁਤਾਬਕ ਸਲਾਮ ਲੈਂਦੇ। ਤੇ ਜੇ ਅਸੀਂ ਉਹਨਾਂ ਨੂੰ ਸਰਦਾਰ ਜੀ ਕਹਿ ਦਈਏ ਤੇ ਸਾਡੀ ਜ਼ੁਬਾਨ ਤੇ ਕਿਹੜੇ ਕੋਈ ਦੇ ਫਲ ਘਟ ਜਾਣ ਲੱਗੇ ਨੇ।
ਤੁਸੀਂ ਆਪਣੇ ਕਾਲੇ ਕਰਤੂਤਾਂ ਦੀ ਕੋਈ ਸ਼ੈ ਵੀ ਮੇਰੇ ਤੇ ਸੁੱਟੋ, ਜੱਟ ਦਾ ਪੁੱਤ ਹੈ, ਤੁਹਾਡੀ ਮੰਜੀ ਪੀੜ੍ਹੀ ਉੱਥੋਂ ਤੱਕ ਠੋਕਾਂਗਾ ਕਿ ਤੁਹਾਡੀਆਂ ਨਸਲਾਂ ਯਾਦ ਰੱਖਣ। ਅੰਮ੍ਰਿਤਸਰ ਤੋਂ ਉੱਠੇ ਸਾਂ ਅਸੀਂ, ਸੱਤ ਪਿੰਡ ਸਨ ਸਾਡੇ ਤੇ ਉੱਥੇ ਡਿਜਕੋਟ ਫੈਸਲਾਬਾਦ ਜਾ ਕੇ ਸੱਤ ਦੇ ਸੱਤ ਪਿੰਡ ਬੈਠੇ ਨੇ। ਇਹ ਜਿੱਡੀ ਤੁਹਾਡੀ ਪੂਰੀ ਸਲਤਨਤ ਹੈ ਨਾ, ਮੇਰੇ ਸੱਤ ਪਿੰਡ ਆ ਗਏ ਤੇ ਰੁੜ ਜਾਣੀ ਹੈ। ਮੇਰਾ ਬੱਤੀ ਹਜ਼ਾਰ ਵੋਟ ਆਪਣਾ ਹੈ, ਮੇਰੇ ਪਿੰਡਾਂ ਦਾ, ਮੇਰੇ ਕੁਨਬੇ ਦਾ, ਮੇਰੇ ਜੱਟਾਂ ਦਾ, ਗਿੱਲਾਂ ਦਾ। ਇਹ ਮੈਂ ਚੀਮਿਆਂ ਦਾ ਇਹ ਮੈਂ ਇਹ ਮੈਂ ਚੀਮਿਆਂ ਦਾ, ਚੱਠਿਆਂ ਦਾ, ਵੜੈਚਾਂ ਦਾ, ਬਾਜਵਿਆਂ ਦਾ, ਮੇਰੇ ਇਲਾਕੇ ਦੇ ਰਾਈਆਂ ਦਾ, ਗੁੱਜਰਾਂ ਦੀ ਗੱਲ ਨਹੀਂ ਕਰ ਰਿਹਾ। ਇਹ ਮੈਂ ਸਿਰਫ ਗਿੱਲਾਂ ਦਾ, ਆਪਣੇ ਟੱਬਰ ਦੀ ਗੱਲ ਕਰ ਰਿਹਾ। ਇਸ ਲਈ ਤੁਸੀਂ ਮੇਰੇ ਤੇ ਸਿਆਹੀ ਸੁੱਟੋ, ਤੁਸੀਂ ਆਪਣੇ ਕਾਲੇ ਕਰਤੂਤਾਂ ਦੀ ਕੋਈ ਸ਼ੈ ਵੀ ਮੇਰੇ ਤੇ ਸੁੱਟੋ, ਜੱਟ ਦਾ ਪੁੱਤ ਹੈ, ਤੁਹਾਡੀ ਮੰਜੀ ਪੀੜ੍ਹੀ ਉੱਥੋਂ ਤੱਕ ਠੋਕਾਂਗਾ ਕਿ ਤੁਹਾਡੀਆਂ ਨਸਲਾਂ ਯਾਦ ਰੱਖਣ। ਅੰਮ੍ਰਿਤਸਰ ਤੋਂ ਉੱਠੇ।